ਪੰਜਾਬ ਦੇ ਵਿੱਚ ਰਿਸ਼ਵਤਖੋਰੀ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਤੇ ਪੰਜਾਬ ਪੁਲਿਸ ਦੇ ਵੱਲੋਂ ਹਰ ਤਰੀਕੇ ਦੀਆਂ ਸੰਭਵ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਪਿਛਲੇ ਕੁਝ ਦਿਨਾਂ ਪਹਿਲਾਂ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਇੱਕ ਜ਼ਿਲ੍ਹੇ ਦੇ ਡੀਸੀ ਸਮੇਤ ਕਈ ਪੁਲਿਸ ਅਧਿਕਾਰੀਆਂ ਨੂੰ ਬਰਖਾਸਤ ਕਰ ਦਿੱਤਾ ਗਿਆ। ਇਸ ਸੰਬੰਧੀ ਡੀਜੀਪੀ ਪੰਜਾਬ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਸੀ। ਤਾਂ ਪਿਛਲੇ ਦਿਨੀਂ ਹੀ amritsar ਦੇ ਵਿੱਚ ਵੀ ਦੋ ਪੁਲਿਸ ਅਧਿਕਾਰੀਆਂ ਨੂੰ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਬਰਖਾਸਤ ਕੀਤਾ ਗਿਆ ਤੇ ਅੱਜ ਇੱਕ ਵਾਰ ਫਿਰ ਤੋਂ amritsarpolice ਦੇ ਵੱਲੋਂ ਕਾਰਵਾਈ ਕਰਦਿਆਂ ਪੁਲਿਸ ਮੁਲਾਜ਼ਮਾਂ ਨੂੰ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਬਰਖਾਸਤ ਕਰ ਦਿੱਤਾ ਗਿਆ। ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਥਾਣਾ ਸੀ ਡਿਵੀਜ਼ਨ amritsar ਵਿਖੇ ਤਾਇਨਾਤ ਸਿਪਾਹੀ ਵਰਿੰਦਰ ਸਿੰਘ ਨੂੰ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਗ੍ਰਿਫਤਾਰ ਕਰਕੇ ਭ੍ਰਿਸ਼ਟਾਚਾਰ ਰੋਕਥਾਮ ਐਕਟ ਦੇ ਤਹਿਤ ਥਾਣਾ ਸੀ ਡਿਵੀਜ਼ਨ amritsar ਵਿਖੇ ਮਾਮਲਾ ਦਰਜ ਕੀਤਾ ਗਿਆ ਤੇ ਇਸ ਸੰਬੰਧੀ ਸੋਸ਼ਲ ਮੀਡੀਆ ਤੇ ਇੱਕ ਆਡੀਓ ਕਲਿੱਪ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਾਂਸਟੇਬਲ ਵਰਿੰਦਰ ਸਿੰਘ ਬੰਟੀ ਤੋਂ ਦੀਪੂ ਦੇ ਰਾਹੀਂ ਪੈਸੇ ਮੰਗ ਰਿਹਾ ਤੇ ਉਸ ਨੂੰ ਐਨਡੀਪੀਐਸ ਐਕਟ ਦੇ ਉਪਰੋਕਤ ਮਾਮਲੇ ਦੇ ਵਿੱਚ ਲੋੜੀਂਦੇ ਅਜੇ ਕੁਮਾਰ ਉਰਫ ਬਿੱਲੀ ਨੂੰ ਫਾਇਦਾ ਪਹੁੰਚਾਉਣ ਦਾ ਭਰੋਸਾ ਵੀ ਦੇ ਰਿਹਾ। ਤਾਂ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਸ ਮਾਮਲੇ ਦੇ ਵਿੱਚ ਹੋਰ ਪੁਲਿਸ ਅਧਿਕਾਰੀਆਂ ਦੀ ਜੋ ਭੂਮਿਕਾ, ਉਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ zero tolerance policy against corruption, ਉਹਦੇ ਤਹਿਤ ਬਹੁਤ ਸਖਤ ਕਾਰਵਾਈਆਂ ਆਲਰੇਡੀ ਕੀਤੀਆਂ ਜਾ ਰਹੀਆਂ। ਉਹ 'ਚ ਦੋ ਮੁਲਾਜ਼ਮ ਪਿੱਛੇ ਅਸੀਂ ਡਿਸਮਿਸ ਕੀਤੇ ਹੈ, ਜਿਹੜੇ ਕਿ ਇਨਕੋਰਿਜੀਬਲ ਸੀ, ਜਿਹੜੇ ਬਾਰ-ਬਾਰ ਬਾਰ-ਬਾਰ ਕਰਪਸ਼ਨ ਦੇ ਕੰਮ ਕਰ ਰਹੇ ਸੀ। ਇੱਕ ਨੇ ਐਕਸਟੋਰਸ਼ਨ ਵੀ ਕੀਤੀ ਸੀ, ਦੂਜੇ ਦੇ ਖਿਲਾਫ ਵੀ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਪਰਚਾ ਦਰਜ ਸੀ। ਇਸ ਤੋਂ ਇਲਾਵਾ ਅਸੀਂ ਜਿਹੜਾ ਬਾਕੀ ਲੋਕਾਂ ਦੀ ਵੀ ਸਾਰਿਆਂ ਦੀ ਸਕਰੀਨਿੰਗ ਕਰ ਰਹੇ, ਜਿਹੜੇ ਵੀ ਆਫੀਸਰ ਕਿਸੇ ਵੀ ਰੈਂਕ ਦੇ ਹੈਗੇ, ਉਹਨਾਂ ਬਾਰੇ ਅਸੀਂ ਸਾਰਾ ਮਟੀਰੀਅਲ ਇਕੱਠਾ ਕਰ ਰਹੇ ਹਾਂ। ਜਿਹਦੀ ਕੋਈ ਇਹੋ ਜਿਹੀ ਸਾਡੇ ਕੋਲ ਇਨਪੁਟ ਆਉਂਦੀ, ਉਹਦੇ ਖਿਲਾਫ ਬਣਦੀ ਯੋਗ ਕਾਰਵਾਈ ਕੀਤੀ ਜਾਊਗੀ। ਰਾਤ ਇੱਕ ਆਡੀਓ ਮੇਰੇ ਧਿਆਨ ਚ ਆਈ ਸੀ ਕਿ ਸੀ ਡਿਵੀਜ਼ਨ ਦਾ ਇੱਕ ਵਰਿੰਦਰ ਸਿੰਘ ਜਿਹੜਾ ਹੈਗਾ ਕਾਂਸਟੇਬਲ, ਉਹ ਕਿਸੇ ਕ੍ਰਿਮੀਨਲ ਐਲੀਮੈਂਟਸ ਨੂੰ ਬਚਾਉਣ ਵਾਸਤੇ, ਜਿਹੜੇ ਕਿ ਐਨਡੀਪੀਐਸ ਐਕਟ ਦੇ ਵਿੱਚ ਵਾਂਟਡ ਸੀਗੇ, ਗੱਲਬਾਤ ਕਰ ਰਿਹਾ ਕਿਸੇ ਬੰਦੇ ਨਾਲ। ਇਮੀਡੀਏਟਲੀ ਉਹਦੇ ਤੇ ਕੋਗਨੀਜ਼ੈਂਸ ਲੈਂਦੇ ਹੋਏ ਰਾਤ ਹੀ ਪਰਚਾ ਦਰਜ ਕਰਕੇ ਉਹਨੂੰ ਅਰੈਸਟ ਕੀਤਾ ਗਿਆ ਤੇ ਉਹਨੂੰ ਅੱਜ ਅਸੀਂ ਡਿਸਮਿਸ ਵੀ ਕਰ ਰਹੇ ਹਾਂ ਸਰਵਿਸ ਦੇ ਵਿੱਚੋਂ। ਉਸ ਤੋਂ ਇਲਾਵਾ ਕਿਉਂਕਿ ਉੱਥੇ ਲੱਗਿਆ ਸੀ ਐਸਐਚਓ ਦੀ ਟ੍ਰਾਂਸਫਰ ਅਸੀਂ ਕਰ ਦਿੱਤੀ ਹੈ ਪੁਲਿਸ ਲਾਈਨ ਦੇ ਵਿੱਚ, ਸਬਜੈਕਟ ਟੂ ਇਨਕੁਆਇਰੀ, ਔਰ ਜਿਹੜੀ ਇਹਦੀ ਤਫਤੀਸ਼ ਹੈ, ਇਹਦੇ ਵਿੱਚ ਏਡੀਸੀਪੀ ਵਿਸ਼ਾਲਜੀਤ ਤੇ ਡੀਸੀਪੀ ਮੰਡੇਰ ਸਾਹਿਬ ਨੂੰ ਮੈਂ ਸੌਂਪੀ ਹੈ ਔਰ ਬਿਲਕੁਲ ਜੋ ਟਰਾਂਸਪੇਰੈਂਟਲੀ ਔਰ ਐਜ਼ ਪਰ ਫੈਕਟਸ ਇਹਦੀ ਤਫਤੀਸ਼ ਕੀਤੀ ਜਾਊਗੀ ਔਰ ਜਿਹਦਾ ਵੀ ਰੋਲ ਆਇਆ ਕਿਸੇ ਵੀ ਲੈਵਲ ਦੇ ਬੰਦੇ ਦਾ, ਉਹਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਔਰ ਇਹ ਤੋਂ ਇਲਾਵਾ ਵੀ ਇਹ ਜਿਹੜੀ ਕਰਪਸ਼ਨ ਦੇ ਅਗੇਂਸਟ ਸਾਡੀ ਮੁਹਿੰਮ ਹੈ, ਇਦਾਂ ਹੀ ਜਾਰੀ ਰਹੇਗੀ।